ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਵੀ ਇੱਕ ਸਿਆਸਤ ਸੀਗੀ। ਜਦੋਂ ਤੁਸੀਂ ਇਹ ਕਹਿ ਲਓ ਵੀ ਖੁੱਲ੍ਹੇਆਮ ਗੈਂਗਸਟਰ ਕਲਚਰ ਪੈਦਾ ਹੋ ਗਿਆ ਪੰਜਾਬ ਦੇ ਵਿੱਚ, ਕਿਸੇ ਸ਼ਰੀਫ ਨੂੰ ਵੀ ਕੁਝ ਆ ਰਿਹਾ, ਔਰ ਪੈਦਾਵਾਰ ਇਹਨਾਂ ਹਾਕਮਾਂ ਦੀ ਆ। ਸਾਡੇ ਮੁੰਡੇ ਬੇਰੁਜ਼ਗਾਰ ਆ, ਉਹ ਮਾਰੇ ਜਾ ਰਹੇ ਆ, ਔਰ ਨਸ਼ਾ ਹਤਾਸ਼ਾ ਹੋ ਗਿਆ। ਜਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਉਹਨਾਂ ਕਦੀ ਨਹੀਂ ਸੋਚਿਆ ਵੀ ਨਸ਼ੇ ਕਰਕੇ ਵਿਕਾਸ ਦਾ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਜਦੋਂ ਉਹਨਾਂ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਹੋਇਆ ਔਰ ਨਜਾਇਜ਼ ਅਨਲੀਗਲ ਢੰਗ ਨਾਲ, ਗੈਰ ਕਾਨੂੰਨੀ ਢੰਗ ਨਾਲ ਨਸ਼ੇ ਤਸਕਰਾਂ ਦਾ ਨਾਂ ਦੇ ਕੇ ਘਰ ਢਾਉਣੇ ਸ਼ੁਰੂ ਕੀਤੇ, ਤਾਂ ਲੋਕਾਂ ਦੇ ਮਨ 'ਚ ਤਾਂ ਗੁੱਸਾ ਸੀ। ਉਹਨਾਂ ਕਿਹਾ ਠੀਕ ਹੋਣ ਡਿਆ, ਉਹ ਜਾਇਜ਼ ਨਜਾਇਜ਼ ਨਹੀਂ ਦੇਖਿਆ, ਪਰ ਹੈ ਉਹ ਜਦੋਂ ਕਾਨੂੰਨ ਨਹੀਂ ਕਹਿੰਦਾ, ਅਦਾਲਤ ਨਹੀਂ ਕਹਿੰਦੀ, ਇਹ ਨਹੀਂ ਹੋ ਸਕਦਾ। ਔਰ ਉਹਦਾ ਮਕਸਦ ਸੀ ਪੂਰੇ ਪੰਜਾਬ 'ਚ ਦਹਿਸ਼ਤ ਫੈਲਾਈ ਜਾਵੇ, ਠੀਕ ਹੈ ਨਹੀਂ? ਔਰ ਲੱਗਾ ਲੋਕਾਂ ਨੂੰ ਵੀ ਠੀਕ ਬੰਨੇ ਜਾ ਰਹੇ ਆ। ਅਸਲ ਵਿੱਚ ਉਹ ਵਿਉਂਤ ਬਣਾਈ ਵੀ ਇਹਦੇ ਵਿੱਚ ਹੁਣ ਕਿਸਾਨ ਮਜ਼ਦੂਰਾਂ ਦੇ ਅੰਦੋਲਨ ਨੂੰ ਅਸੀਂ ਖਤਮ ਕਰਨਾ, ਦੰਦ ਵਿਖਾਉਣ ਨੂੰ ਨਸ਼ਿਆਂ ਵਿਰੁੱਧ ਯੁੱਧ। ਅਸਲ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਕੁੱਟਣੀ ਸੀ। ਪਹਿਲਾਂ ਐਸਕੇਐਮ ਦੇ ਸਾਥੀਆਂ ਨੂੰ ਕੁੱਟਿਆ ਗਿਆ, ਫਿਰ ਮੋਰਚੇ ਚੁਕਾਏ ਗਏ।